ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 7:30 ਦਾ, ਤਰੀਕ ਅੱਜ ਹੈਗੀ 6 ਅਕਤੂਬਰ, ਦਿਨ ਸੋਮਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਪੂਰੇ ਦਿਨ ਵਿੱਚ ਕਿਹੜਾ ਕਿਹੜਾ ਪਾਠ ਕਰਦੀ ਆ ਜਿਹਦੇ ਨਾਲ ਪਰਮਾਤਮਾ ਦੀ ਮਿਹਰ ਵੱਧਦੀ ਜਾ ਰਹੀ ਹੈ, ਗੁਰੂ ਦੀ ਕਿਰਪਾ ਜਿਹੜੀ ਵੱਧਦੀ ਜਾ ਰਹੀ ਹੈ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੀ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਣੀ ਇੱਕ ਭੈਣ ਆ ਗੁਰਮੀਤ ਕੌਰ ਜੀ ਮਲੋਟ ਤੋਂ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਵੀਡੀਓ ਦੇਖਦੇ ਹੋ, ਡੇਲੀ ਕਮੈਂਟ ਕਰਦੇ ਹੋ। ਤੇ ਬਾਕੀ ਜਿਹੜੇ ਹੋਰ ਵੀ ਆਪਣੇ ਹਨਾ ਭੈਣ ਭਾਈ ਵੀਡੀਓ ਦੇਖਦੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਚਾਹੇ ਤੁਸੀਂ ਕਮੈਂਟ ਨਹੀਂ ਕਰਦੇ। ਤੇ ਵਾਹਿਗੁਰੂ ਦੀ ਮਿਹਰ ਤੇ ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਸਦਕਾ ਹੀ ਆਪਣਾ ਜਿਹੜਾ ਚੈਨਲ ਹੈ ਇੱਥੋਂ ਤੱਕ ਪਹੁੰਚਿਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਜਿਹੜੀ ਇਹ ਵੀਡੀਓ ਨੂੰ ਬਣਾਉਣ ਦਾ ਕਾਰਨ ਹੈ ਨਾ, ਤਾਂ ਬਹੁਤ ਵਾਰੀ ਇਦਾਂ ਦੇ ਕਮੈਂਟਸ ਆਏ ਨੇ, ਪੁੱਛਦੇ ਨੇ ਵੀ ਦੀਦੀ ਤੁਸੀਂ ਕਿਹੜਾ ਕਿਹੜਾ ਪਾਠ ਕਰਦੇ ਹੋ, ਕਿਸ ਸਮੇਂ ਕਰਦੇ ਹੋ, ਜਾਂ ਇੱਕ ਕੁਛ ਕਮੈਂਟ ਇਦਾਂ ਦੇ ਵੀ ਆਏ ਨੇ ਹਨਾ ਵੀ ਅਸੀਂ ਪਾਠ ਕਰਦੇ ਸੀ ਪਰ ਜਿਹੜੀਆਂ ਸਾਡੀਆਂ ਮੁਸ਼ਕਲਾਂ ਉਹ ਹੋਰ ਵਧਣ ਲੱਗ ਗਈਆਂ ਤੇ ਅਸੀਂ ਡਰਦੇ ਮਾਰਿਆਂ ਨੇ ਪਾਠ ਜਿਹੜਾ ਛੱਡ ਦਿੱਤਾ। ਸੋ ਇਸ ਕਰਕੇ ਮੈਂ ਅੱਜ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਤੁਹਾਨੂੰ ਇਹ ਵੀ ਦੱਸੂੰਗੀ ਮੈਂ ਕਿਹੜੇ ਕਿਹੜੇ ਪਾਠ ਕਿਸ ਸਮੇਂ ਕਰਦੀ ਹਾਂ, ਪਰ ਉਦੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿਣਾ ਚਾਹੂੰਗੀ, ਜਿਹੜੇ ਡਰ ਕੇ ਹਨਾ ਜਾਂ ਮਨ ਵਿੱਚ ਇੱਕ ਨੈਗੇਟਿਵ ਸੋਚ ਲੈ ਕੇ ਪਾਠ ਕਰਨਾ ਬੰਦ ਕਰ ਦਿੰਦੇ ਨੇ। ਤਾਂ ਦੇਖੋ, ਜਦੋਂ ਆਪਾਂ ਸਕੂਲ ਦੇ ਵਿੱਚ ਇੱਕ ਬੱਚਾ ਪੜ੍ਹਦਾ ਹੁੰਦਾ ਨਾ ਹਨਾ, ਤਾਂ ਉਹਦੇ ਟੈਸਟ ਹੁੰਦੇ ਆ, ਹਰ ਮਹੀਨੇ ਹੁੰਦੇ ਆ, ਕਈਆਂ ਦੇ ਹਫ਼ਤੇ ਬਾਅਦ ਵੀ ਹੁੰਦੇ ਆ। ਉਹ ਟੈਸਟਾਂ ਦੇ ਵਿੱਚ ਉਹ ਬਹੁਤ ਸੋਹਣੇ ਨੰਬਰ ਲੈ ਲੈਂਦਾ, ਤਾਂ ਫਿਰ ਉਹਨੂੰ ਲੱਗਦਾ ਵੀ ਪੜ੍ਹਾਈ ਬਹੁਤ ਸੌਖੀ ਹੈ, ਹੈ ਨਾ। ਤੇ ਫਿਰ ਜਦੋਂ ਸਾਲ ਬਾਅਦ ਪੇਪਰ ਆਉਂਦੇ ਆ, ਉਹ ਪੂਰੀ ਕਿਤਾਬ ਦੇ ਵਿੱਚੋਂ ਆਉਂਦੇ ਆ। ਅਸਲ ਦੇ ਵਿੱਚ ਉਦੋਂ ਪਤਾ ਚੱਲਦਾ ਵੀ ਉਹਨੂੰ ਪੜ੍ਹਾਈ ਸੌਖੀ ਲੱਗਦੀ ਹੈ ਜਾਂ ਔਖੀ ਲੱਗਦੀ ਹੈ, ਜਾਂ ਉਹ ਪੜ੍ਹਾਈ ਦੇ ਵਿੱਚ ਕਿੱਦਾਂ ਦਾ ਹੈ ਨਾ, ਹੁਸ਼ਿਆਰ ਹੈ ਨਹੀਂ ਹੈ, ਜਾਂ ਉਹਦਾ ਦਿਮਾਗ ਕਿੰਨਾ ਕੁ ਤੇਜ਼ ਆ, ਉਹ ਅਸਲ ਦੇ ਵਿੱਚ ਉਹ ਸਾਲ ਬਾਅਦ ਜਿਹੜੇ ਪੇਪਰ ਹੁੰਦੇ ਆ ਉਹਨਾਂ 'ਚ ਪਤਾ ਲੱਗਦਾ। ਸੋ ਉਸੇ ਤਰੀਕੇ ਨਾਲ ਜਦੋਂ ਆਪਾਂ gurbani ਦੇ ਨਾਲ ਜੁੜਦੇ ਆ ਹਨਾ, ਛੋਟੀਆਂ-ਛੋਟੀਆਂ ਮੁਸ਼ਕਲਾਂ ਆਉਂਦੀਆਂ, ਆਪਾਂ ਉਹਨਾਂ ਨੂੰ ਪਾਰ ਕਰਦੇ ਜਾਂਦੇ ਆ ਤੇ ਆਪਾਂ ਨੂੰ ਲੱਗਦਾ ਵੀ ਨਹੀਂ, ਪਰਮਾਤਮਾ ਤੇ ਸਾਨੂੰ ਪੂਰਾ ਭਰੋਸਾ ਹੈ ਹਨਾ, ਤੇ ਆਪਣਾ ਮਹਾਰਾਜ ਕਿਰਪਾ ਕਰਨਗੇ। ਤੇ ਫਿਰ ਜਦੋਂ ਆਪਾਂ ਇਹਨਾਂ ਚੀਜ਼ਾਂ ਚੋਂ ਅੱਗੇ ਲੰਘ ਜਾਂਦੇ ਆ, ਫਿਰ ਆਉਂਦੀ ਆ ਆਪਣੀ ਅਸਲੀ ਪ੍ਰੀਖਿਆ। ਜਿਵੇਂ ਇੱਕ ਬੱਚੇ ਦੀ ਇੱਕ ਸਾਲ ਬਾਅਦ ਪੇਪਰ ਹੁੰਦੇ ਆ, ਉਵੇਂ ਫਿਰ ਆਪਣੇ ਵੀ ਪੇਪਰ ਹੁੰਦੇ ਆ, ਸਮਝ ਲਓ ਪ੍ਰੀਖਿਆ ਹੁੰਦੀ ਆ। ਅਸਲ ਦੇ ਵਿੱਚ ਦੇਖੋ, ਦਿਲੋਂ ਆਪਾਂ ਇਹ ਤਾਂ ਕਹਿ ਦਿੰਦੇ ਆ ਵੀ ਮਹਿਸੂਸ ਕਰਦੇ ਆ ਵੀ ਸਾਨੂੰ ਰੱਬ ਤੇ ਬਹੁਤ ਭਰੋਸਾ, ਲੇਕਿਨ ਅਸਲ ਭਰੋਸੇ ਦੀ ਜਿਹੜੀ ਪ੍ਰੀਖਿਆ ਹੁੰਦੀ ਆ, ਉਹ ਮੁਸ਼ਕਿਲ ਦੇ ਟਾਈਮ ਦੇ ਵਿੱਚ ਹੀ ਹੁੰਦੀ ਆ। ਸੋ ਇਹ ਕਹਿਣਾ ਜਾਂ ਕਈਆਂ ਦਾ ਇਹ ਸੋਚਣਾ ਵੀ ਜਿਹੜੇ ਪਾਠ ਕਰਦੇ ਆ ਉਹਨਾਂ ਤੇ ਕਦੇ ਮੁਸ਼ਕਿਲ ਨਹੀਂ ਆਉਂਦੀ, ਦੇਖੋ ਸਮੇਂ-ਸਮੇਂ ਸਿਰ ਪਰਮਾਤਮਾ ਸਾਨੂੰ ਪਰਖਦਾ। ਸਭ ਤੋਂ ਪਹਿਲੀ ਚੀਜ਼। ਦੂਸਰੀ ਚੀਜ਼ ਇਹ ਵੀ ਹੈ ਵੀ ਜਦੋਂ ਆਪਾਂ ਪਾਠ ਕਰਨ ਲੱਗਦੇ ਆ ਹਨਾ, ਤਾਂ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਆ ਜਾਂ ਆਪਾਂ ਕਹਿ ਸਕਦੇ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਜੋ ਦੁੱਖ ਹੁੰਦਾ ਉਹ ਪਹਿਲਾਂ ਕੱਟਿਆ ਜਾਂਦਾ ਤੇ ਬਾਅਦ ਵਿੱਚ ਸੁੱਖ ਆਉਂਦਾ। ਸੋ ਇਸ ਕਰਕੇ ਕਦੇ ਨਾ ਘਬਰਾਇਆ ਕਰੋ। ਤੇ ਬਾਕੀ ਇੱਕ ਚੀਜ਼ ਮੈਂ ਹੋਰ ਤੁਹਾਨੂੰ ਜ਼ਰੂਰ ਕਹੂੰਗੀ ਵੀ ਜੇ ਆਪਾਂ ਇਹ ਚਾਹੁੰਦੇ ਆ ਨਾ ਵੀ ਪਾਠ ਦਾ ਸਾਨੂੰ ਪੂਰਾ ਫਲ ਮਿਲੇ ਹਨਾ, ਤਾਂ ਇਹ ਨਹੀਂ ਹੈ ਵੀ ਸਿਰਫ ਪਾਠ ਕਰ ਲਿਆ ਤੇ ਹੋ ਗਿਆ ਹਨਾ, ਵੀ ਬਸ ਠੀਕ ਹੈ ਵੀ ਸਾਡੀ ਜ਼ਿੰਮੇਵਾਰੀ ਖਤਮ। ਨਹੀਂ, ਅਸਲ ਦੇ ਵਿੱਚ ਉੱਥੋਂ ਸਾਡਾ ਇਮਤਿਹਾਨ ਸ਼ੁਰੂ ਹੁੰਦਾ ਵਾ, ਪਾਠ ਤੇ ਅਮਲ ਕਿੰਨਾ ਕੁ ਕਰਦੇ ਆ ਆਪਾਂ। ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਨਾਲ ਠੱਗੀ ਨਹੀਂ ਲਾਉਣੀ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦੇ ਪਿੱਠ ਤੇ ਵਾਰ ਨਹੀਂ ਕਰਨਾ, ਹਮੇਸ਼ਾ ਸੱਚ ਬੋਲਣਾ, ਸੱਚ ਦੇ ਨਾਲ ਖੜਨਾ, ਹੱਕ ਸੱਚ ਦੀ ਗੱਲ ਕਰਨੀ ਹੈ। ਤੇ ਜਦੋਂ ਆਪਾਂ ਇਹ ਚੀਜ਼ਾਂ ਦਾ ਬਦਲਾਵ ਆਪਦੇ ਅੰਦਰ ਸ਼ੁਰੂ ਕਰ ਦਿੰਨੇ ਆ, ਤਾਂ ਅਸਲ ਦੇ ਵਿੱਚ ਉਦੋਂ ਪਰਮਾਤਮਾ ਦੀ ਮਿਹਰ ਸਾਡੇ ਤੇ ਹੋਣੀ ਸ਼ੁਰੂ ਹੁੰਦੀ ਹੈ। ਕਈ ਲੋਕ ਕੀ ਆ ਹਨਾ ਵੀ ਪਾਠ ਤਾਂ ਕਰਦੇ ਨੇ ਪਰ ਇਹਨਾਂ ਚੀਜ਼ਾਂ ਦੇ ਨੂੰ ਵੀ ਨਾਲ ਨਾਲ ਲੈ ਕੇ ਚੱਲਦੇ ਨੇ, ਤਾਂ ਫਿਰ ਆਪਾਂ ਨੂੰ ਪਾਠ ਦਾ ਫਲ ਕਿੱਥੋਂ ਮਿਲਣਾ, ਕਿਉਂਕਿ ਆਪਾਂ ਤਾਂ ਅਸਲ ਦੇ ਵਿੱਚ ਗੁਰੂ ਦੇ ਹੁਕਮ ਨੂੰ ਮੰਨਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦੇਖੋ, ਜਦੋਂ ਮੈਂ ਸਵੇਰੇ ਉੱਠਦੀ ਹਾਂ ਹਨਾ, ਕਈ ਲੋਕ ਤਾਂ ਪੰਜੇ ਬਾਣੀਆਂ ਦਾ ਪਾਠ ਵੀ ਕਰਦੇ ਨੇ, ਤਾਂ ਮੈਂ ਇਹ ਨਹੀਂ ਕਹੂੰਗੀ ਕਿ ਮੈਂ ਪੰਜੇ ਬਾਣੀਆਂ ਦਾ ਪਾਠ ਕਰਦੀ ਹਾਂ। ਮੈਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕਰਦੀ ਹਾਂ ਤੇ ਉਸ ਤੋਂ ਬਾਅਦ ਉਸੇ ਟਾਈਮ ਜਿਹੜਾ ਹੈਗਾ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ ਹਨਾ। ਕਈ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਪੰਜੇ ਬਾਣੀਆਂ ਦਾ ਪਾਠ ਤੁਸੀਂ ਕਿਉਂ ਨਹੀਂ ਕਰਦੇ? ਕਈ ਵਾਰੀ ਕਮੈਂਟ ਆ ਜਾਂਦੇ ਤੁਸੀਂ ਪੰਜੇ ਬਾਣੀ ਦਾ ਪਾਠ ਕਰਿਆ ਕਰੋ ਹਨਾ। ਦੇਖੋ, ਸ਼ੁਰੂ ਤੋਂ ਜਿਹੜਾ ਮੇਰਾ ਰੂਟੀਨ ਬਣਿਆ ਹਨਾ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਹਿਜ ਪਾਠ ਤੋਂ ਆਰੰਭ ਕੀਤਾ ਸੀ ਇੱਕ ਅੰਗ ਸਾਹਿਬ ਤੋਂ। ਉਸ ਤੋਂ ਬਾਅਦ ਚਲੋ ਪਰਮਾਤਮਾ ਦੀ ਮਿਹਰ ਹੋਈ, ਮੇਰਾ ਮਨ ਟਿਕਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਜਪਜੀ ਸਾਹਿਬ ਜੀ ਦਾ ਸ਼ੁਰੂ ਕੀਤਾ ਸੀ, ਫਿਰ ਹੌਲੀ ਹੌਲੀ ਚੌਪਈ ਸਾਹਿਬ ਦੇ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਮੇਰੀ ਮੰਮੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ, ਤੇ ਜਦੋਂ ਇਹ ਪਾਠ ਕਰਦੇ ਨਾ ਤਾਂ ਮੈਨੂੰ ਬੜਾ ਆਨੰਦ ਆਉਣਾ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ। ਮਤਲਬ ਮੈਨੂੰ ਹਮੇਸ਼ਾ ਇਹ ਲੱਗਦਾ ਸੀ ਵੀ ਗੁਰੂ ਸਾਹਿਬ ਹਨਾ ਵੀ ਆਪਣੇ ਨਾਲ ਗੱਲਾਂ ਕਰ ਰਹੇ, ਔਰ ਇਹ ਸੱਚ ਵੀ ਹੈ। ਤੇ ਉਹਦੇ ਵਿੱਚ ਮੈਨੂੰ ਮੇਰੀ ਹਰ ਸਵਾਲ ਦਾ ਜਵਾਬ ਮੈਨੂੰ ਲੱਗਣਾ ਵੀ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ। ਹੁਣ ਵੀ ਜਦੋਂ ਮੈਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰਦੀ ਤਾਂ ਮੈਨੂੰ ਕਈ ਵਾਰੀ ਨਾਗਾ ਪੈ ਜਾਂਦਾ ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਨਾਗਾ ਨਹੀਂ ਪੈਂਦਾ, ਕਦੇ ਸਿਹਤ ਬਹੁਤ ਡਾਊਨ ਆ ਜਾਂ ਘਰੇ ਕੋਈ ਰਿਸ਼ਤੇਦਾਰ ਆਇਆ ਹੋਇਆ, ਕਿਉਂਕਿ ਤੁਹਾਨੂੰ ਪਤਾ ਆਪਣੇ ਦੋ ਹੀ ਕਮਰੇ ਆ ਹਨਾ, ਫਿਰ ਬੈਠਣ ਉੱਠਣ ਦਾ ਔਖਾ ਹੋ ਜਾਂਦਾ ਤੇ ਪਾਠ ਦੇ ਲਈ ਸ਼ਾਂਤੀ ਬੜੀ ਜ਼ਰੂਰੀ ਹੁੰਦੀ ਹੈ। ਤੇ ਫਿਰ ਆਪਾਂ ਨੂੰ ਇਹ ਵੀ ਹੁੰਦਾ ਹਨਾ ਵੀ ਰਿਸ਼ਤੇਦਾਰ ਕਿਤੇ ਇਹ ਨਾ ਕਹਿ ਦੇਣ ਵੀ ਸਾਡੀ ਨੀਂਦ ਖਰਾਬ ਹੋ ਗਈ।
ਸੋ ਇਸ ਕਰਕੇ ਆਪਣਾ ਉਦੋਂ ਨਾਗਾ ਵੀ ਪੈ ਜਾਂਦਾ, ਲੇਕਿਨ ਉਸ ਦਿਨ ਫਿਰ ਬੜੀ ਅਚਵੀ ਲੱਗੀ ਰਹਿੰਦੀ ਹੈ। ਤੇ ਜੇ ਮੈਂ ਪੰਜੇ ਬਾਣੀਆਂ ਦਾ ਵੀ ਪਾਠ ਕਰ ਲਵਾਂ ਪਰ ਸੁਖਮਨੀ ਸਾਹਿਬ ਦਾ ਪਾਠ ਨਾ ਕਰਾਂ, ਪਤਾ ਨਹੀਂ ਕਿਉਂ, ਸ਼ਾਇਦ ਹੋ ਸਕਦਾ ਇਹ ਮੇਰੀ ਭਾਵਨਾ ਹੋਵੇ, ਹਨਾ, ਜਦ ਤੱਕ ਮੈਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਨਾ ਕਰਦੀ ਤਦ ਤੱਕ ਮੇਰੇ ਮਨ ਨੂੰ ਸਕੂਨ ਨਹੀਂ ਮਿਲਦਾ। ਸੋ ਇਸ ਕਰਕੇ ਮੈਂ ਜਦ ਸ਼ੁਰੂ ਤੋਂ ਹੀ, ਜਦੋਂ ਤੋਂ ਪਾਠ ਕਰਨਾ ਸ਼ੁਰੂ ਕੀਤਾ ਉਦੋਂ ਤੋਂ ਹੀ ਮੈਂ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਦਾ ਕਰਦੀ ਆਉਂਦੀ ਆ ਰਹੀ ਹਾਂ। ਤੇ ਸੁਖਮਨੀ ਸਾਹਿਬ ਦਾ ਪਾਠ ਕਰਨ ਤੇ ਨਾ ਬੜਾ ਆਨੰਦ ਜਿਹਾ ਮਹਿਸੂਸ ਹੁੰਦਾ, ਮਤਲਬ ਮੈਂ ਉਸ ਚੀਜ਼ ਨੂੰ ਸ਼ਬਦਾਂ ਦੇ ਵਿੱਚ, ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ, ਜਿਹੜੀ ਉਹ ਖੁਸ਼ੀ, ਜਿਹੜਾ ਉਹ ਸਕੂਨ ਹੈ। ਵੈਸੇ ਬਾਣੀ ਤੁਸੀਂ ਚਾਹੇ ਜਪਜੀ ਸਾਹਿਬ, ਚੌਪਈ ਸਾਹਿਬ ਜਾਂ ਪੰਜੇ ਬਾਣੀਆਂ ਜਪ ਲਓ, ਕਦੇ ਵੀ ਤੁਸੀਂ ਇੱਕ ਚੀਜ਼ ਨੋਟ ਕਰਕੇ ਦੇਖਿਓ, ਜਦੋਂ ਤੁਹਾਨੂੰ ਟੈਨਸ਼ਨ ਪਈ ਹੋਵੇ, ਹਨਾ, ਤੁਹਾਡਾ ਮਨ ਬੇਚੈਨ ਹੋਵੇ, ਤੁਹਾਡਾ ਰੋਣ ਨੂੰ ਮਨ ਕਰੇ, ਤੁਹਾਡੇ ਮਨ ਵਿੱਚ ਖਾਲੀਪਨ ਮਹਿਸੂਸ ਹੋਵੇ, ਕਦੇ ਵੀ ਤੁਸੀਂ ਸ਼ਾਂਤੀ ਨਾਲ ਬਹਿ ਕੇ ਬੜੇ ਪਿਆਰ ਦੇ ਨਾਲ, ਬੜੇ ਆਨੰਦ ਦੇ ਵਿੱਚ ਭਿੱਜ ਕੇ ਨਾ ਪਾਠ ਕਰਕੇ ਦੇਖਿਓ, ਤਾਂ ਤੁਸੀਂ ਦੇਖੋਗੇ 10 ਮਿੰਟ ਦੇ ਅੰਦਰ ਅੰਦਰ ਜਿਹੜਾ ਨਾ ਤੁਹਾਡਾ ਤਣਾਅ ਖਤਮ ਹੋ ਜਾਂਦਾ, ਤੁਹਾਡਾ ਮਨ ਸ਼ਾਂਤ ਹੋ ਜਾਂਦਾ। ਔਰ ਇਹ ਚੀਜ਼ ਜੀ ਮੈਂ ਸਿਰਫ ਐਵੇਂ ਨਹੀਂ ਕਹਿ ਰਹੀ, ਮੈਂ ਇਹ ਚੀਜ਼ ਮਹਿਸੂਸ ਕੀਤੀ ਆ ਖੁਦ ਨਾਲ। ਕਈ ਵਾਰੀ ਮੇਰਾ ਵੀ ਮਨ ਉਦਾਸ ਹੁੰਦਾ, ਐ ਨਹੀਂ ਵੀ ਆਪਾਂ ਪਾਠ ਕਰਦੇ ਆ ਤਾਂ ਕਦੇ ਦੁੱਖ ਹੀ ਨਹੀਂ ਆਉਂਦੇ। ਦੁੱਖ ਜਿਹੜੇ ਜ਼ਿੰਦਗੀ ਦੇ ਇੱਕ ਅਹਿਮ ਹਿੱਸਾ ਆਉਂਦੇ ਜਾਂਦੇ ਰਹਿੰਦੇ ਨੇ, ਹਨਾ। ਤੇ ਸਭ ਤੋਂ ਵੱਡੀ ਚੀਜ਼ ਹੈ ਕਿ ਆਪਾਂ ਉਦੋਂ ਵੀ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ ਕਿ ਨਹੀਂ ਰੱਖਦੇ। ਇੱਧਰ ਅੰਮ੍ਰਿਤਸਰ ਕੰਨੀ ਜੀ ਕੇਰਾਂ ਕੈਂਪ ਲੱਗਿਆ ਸੀ ਤੇ ਉੱਥੇ ਡਾਕਟਰਾਂ ਨੇ ਵੀ ਇਹ ਚੀਜ਼ ਦੇਖੀ ਆ, ਹਨਾ, ਜਦੋਂ ਉਹ ਕੈਂਪ ਦੇ ਅੰਦਰ ਜਦੋਂ ਲੋਕ ਜਾ ਰਹੇ ਸੀ ਨਾ ਤਾਂ ਉਹਨਾਂ ਨੇ ਸਾਰਿਆਂ ਦਾ ਬੀਪੀ ਚੈੱਕ ਕਰਿਆ, ਲੇਕਿਨ ਜਦੋਂ ਅੰਦਰੋਂ gurbani ਜਪ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਜਦੋਂ ਲੋਕ ਬਾਹਰ ਆਏ ਸੀ ਨਾ, ਜਦੋਂ ਸਮਾਪਤੀ ਤੋਂ ਬਾਅਦ, ਤਾਂ ਦੁਬਾਰਾ ਉਹਨਾਂ ਡਾਕਟਰਾਂ ਨੇ ਉਹਨਾਂ ਦਾ ਬੀਪੀ ਚੈੱਕ ਕਰਿਆ ਤਾਂ ਉਹਨਾਂ ਦਾ ਜਿਹੜਾ ਬੀਪੀ ਸੀ, ਜਿਨ੍ਹਾਂ ਦਾ ਪਹਿਲਾਂ ਵੱਧ ਸੀ ਉਹਨਾਂ ਦਾ ਵੀ, ਜਿਨ੍ਹਾਂ ਦਾ ਘੱਟ ਸੀ ਉਹਨਾਂ ਦਾ ਵੀ, ਸਾਰਿਆਂ ਦਾ ਨਾਰਮਲ ਆਇਆ ਪਾਠ ਕਰਨ ਤੋਂ ਬਾਅਦ। gurbani ਦੇ ਵਿੱਚ ਇੰਨੀ ਕੁ ਤਾਕਤ ਹੈ ਜੀ, ਉਸੇ ਵਕਤ ਕਦੇ ਕੋਈ ਤੁਸੀਂ ਇਹੋ ਜਿਹਾ ਕੋਈ, ਕਈ ਲੋਕ ਹਨਾ ਜਾਦੂ ਟੂਣਿਆਂ 'ਚ ਵਿਸ਼ਵਾਸ ਰੱਖਦੇ ਨੇ, ਗ੍ਰਹਿਾਂ 'ਚ ਵਿਸ਼ਵਾਸ ਰੱਖਦੇ ਨੇ, ਢਾਲਿਆਂ 'ਚ ਵਿਸ਼ਵਾਸ ਰੱਖਦੇ ਨੇ। ਕਦੇ ਤੁਸੀਂ ਕੋਈ ਇਹੋ ਜਿਹਾ ਜਾਦੂ ਟੂਣਾ ਦੇਖਿਆ ਵੀ ਜਿਹੜਾ ਹੋਣ ਸਾਰ ਤੁਹਾਨੂੰ ਸ਼ਾਂਤ ਕਰ ਸਕੇ, ਤੁਹਾਡੇ ਤੇ ਤੁਹਾਨੂੰ ਉਸ ਚੀਜ਼ ਨੂੰ ਤੁਸੀਂ ਮਹਿਸੂਸ ਕਰ ਸਕੋ? ਪਰ ਇਹ ਚੀਜ਼ gurbani ਦੇ ਵਿੱਚ ਆ, ਜਦੋਂ ਆਪਾਂ gurbani ਜਪਣ ਬਹਿੰਦੇ ਆ ਤਾਂ 10 ਮਿੰਟ ਦੇ ਅੰਦਰ ਅੰਦਰ ਨਾ ਸਾਡਾ ਮਨ ਸ਼ਾਂਤ ਹੋ ਜਾਂਦਾ ਔਰ ਸਾਨੂੰ ਖੁਦ ਨੂੰ ਮਹਿਸੂਸ ਹੁੰਦੀ ਹੈ ਉਹ ਚੀਜ਼। ਇਸ ਕਰਕੇ ਮੇਰੇ ਕਹੇ ਤੇ ਵਿਸ਼ਵਾਸ ਚਾਹੇ ਨਾ ਕਰੋ, ਲੇਕਿਨ ਖੁਦ ਇਹ ਚੀਜ਼ ਕਰਕੇ ਦੇਖਿਓ, ਬੜੇ ਆਰਾਮ ਨਾਲ ਥੱਲੇ ਆਸਣ ਲਾ ਕੇ ਆਨੰਦ ਦੇ ਵਿੱਚ ਭਿੱਜ ਕੇ ਬੜੇ ਆਰਾਮ ਨਾਲ ਕਰਨਾ, ਇਹ ਨਹੀਂ ਵੀ ਕਾਹਲੀ ਕਾਹਲੀ ਕਰਨਾ, ਕਿਉਂਕਿ ਆਪਾਂ ਕੋਈ ਟ੍ਰੇਨ ਤਾਂ ਫੜਨੀ ਨਹੀਂ, ਬੜੇ ਆਰਾਮ ਨਾਲ ਕਰਨਾ ਕਿਉਂਕਿ ਆਪਾਂ ਆਪਣੇ ਮਨ ਨੂੰ ਸ਼ਾਂਤ ਕਰਨਾ। ਔਰ ਜਿਹੜਾ ਇਨਸਾਨ ਬਾਣੀ ਨੂੰ ਸ਼ਾਂਤੀ ਦੇ ਰੂਪ ਵਿੱਚ ਕਰਦਾ ਨਾ, ਸ਼ਾਂਤੀ ਪਾਉਣ ਵਾਸਤੇ ਕਰਦਾ, ਮਨ ਦੇ ਸਕੂਨ ਵਾਸਤੇ ਕਰਦਾ ਨਾ, ਤਾਂ ਉਹਨੂੰ ਤਾਂ ਵੈਸੇ ਵੀ ਪਰਮਾਤਮਾ ਵੱਲੋਂ ਬੜੀ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਦੀ, ਤੇ ਪਰਮਾਤਮਾ ਉਸ ਤੇ ਜ਼ਿਆਦਾ ਮਿਹਰ ਕਰਦਾ। ਕਿਉਂਕਿ ਦੇਖੋ ਦੁਨਿਆਵੀ ਚੀਜ਼ਾਂ ਤਾਂ ਓਬਵੀਅਸਲੀ ਆ, ਜਦੋਂ ਆਪਾਂ ਬਾਣੀ ਜਪਦੇ ਆ ਤਾਂ ਹੌਲੀ ਹੌਲੀ ਆਪਣੇ ਪਰਮਾਤਮਾ ਮਿਹਰ ਕਰਦਾ, ਘਰ ਵਿੱਚ ਵਾਧਾ ਹੁੰਦਾ ਰਹਿੰਦਾ, ਬਰਕਤ ਆਉਂਦੀ ਰਹਿੰਦੀ ਹੈ, ਠੀਕ ਹੈ। ਲੇਕਿਨ ਸਭ ਤੋਂ ਵੱਡੀ ਚੀਜ਼ ਜਿਹੜੀ ਆ ਉਹ ਸ਼ਾਂਤੀ, ਸਕੂਨ ਹੈ, ਜਿਹੜਾ ਆਪਾਂ ਬਾਣੀ ਦੇ ਵਿੱਚ ਆਪਾਂ ਨੂੰ ਪਾਉਣਾ ਚਾਹੀਦਾ, ਕਿਉਂਕਿ ਕਈ ਲੋਕ ਇਹੋ ਜਿਹੇ ਵੀ ਆਪਾਂ ਦੇਖੇ ਆ ਜਿਹੜੇ ਕਰੋੜਾਂਪਤੀ ਆ, ਹਨਾ, ਲੇਕਿਨ ਮਨ 'ਚ ਸਕੂਨ ਨਹੀਂ ਹੈ ਉਹਨਾਂ ਨੂੰ, ਰਾਤ ਨੂੰ ਪੈਣ ਤੋਂ ਬਾਅਦ ਛੇਤੀ ਨੀਂਦ ਨਹੀਂ ਆਉਂਦੀ, ਨੀਂਦ ਦੀ ਗੋਲੀ ਤੋਂ ਬਿਨਾਂ ਸੌ ਨਹੀਂ ਸਕਦੇ। ਤਾਂ ਫਿਰ ਦੇਖਿਆ ਜਾਵੇ ਉਹਨਾਂ ਕੋਲ ਤਾਂ ਪੈਸਾ ਬਹੁਤ ਆ, ਫਿਰ ਉਹ ਕਿਉਂ ਨਹੀਂ ਸੌ ਸਕਦੇ? ਲੇਕਿਨ ਦੂਜੇ ਪਾਸੇ ਆਪਾਂ ਉਹ ਲੋਕਾਂ ਨੂੰ ਵੀ ਦੇਖਦੇ ਹੋਵਾਂਗੇ ਜਿਵੇਂ ਝੁੱਗੀਆਂ ਝੋਪੜੀਆਂ ਵਾਲੇ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ, ਐਡੇ ਵੱਡੇ ਮਹਿਲ ਨਹੀਂ ਹੁੰਦੇ, ਬ੍ਰਾਂਡਡ ਕੱਪੜੇ ਨਹੀਂ ਹੁੰਦੇ ਉਹਨਾਂ ਕੋਲੇ ਪਾਉਣ ਨੂੰ, ਪਰ ਫਿਰ ਵੀ ਉਹ ਬੜੀ ਚੈਨ ਦੀ ਨੀਂਦ ਸੌਂਦੇ ਨੇ, ਕਿਉਂਕਿ ਜੋ ਉਹਨਾਂ ਕੋਲ ਹੈ ਉਹਨਾਂ ਨੇ ਉਸ ਚੀਜ਼ 'ਚ ਸਬਰ ਕਰ ਲਿਆ। ਸੋ ਪੈਸੇ ਦੀ ਤੇ ਚੀਜ਼ਾਂ ਦੀ ਦੌੜ ਤਾਂ ਆਪਣੀ ਲੱਗੀ ਰਹਿੰਦੀ ਆ, ਲੇਕਿਨ ਸਭ ਤੋਂ ਵੱਡੀ ਚੀਜ਼ ਜੇ ਆਪਾਂ ਬਾਣੀ ਵਿੱਚ ਸਕੂਨ ਤੇ ਸ਼ਾਂਤੀ ਨੂੰ ਲੱਭਦੇ ਹਾਂ ਤਾਂ ਉਹ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸੋ ਬਹੁਤ ਹੀ ਕੀਮਤੀ ਚੀਜ਼ ਹੈ ਅਗਰ ਤੁਹਾਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਪਾਠ ਕਰਦੇ, ਹਨਾ। ਸੋ ਦਿਨ ਦੇ ਟਾਈਮ ਬਾਕੀ ਜਿਵੇਂ ਦਿਨੇ ਮੈਂ ਵਿਹਲੀ ਹੁੰਦੀ ਹਾਂ, ਹਨਾ, ਉਦੋਂ ਨਹਾ ਧੋ ਕੇ ਮੈਂ ਸਹਿਜ ਪਾਠ ਕਰ ਲੈਂਦੀ ਹਾਂ। ਤੇ ਬਾਕੀ ਜੇ ਕਈ ਵਾਰੀ ਮੇਰਾ ਮਨ ਕਰੇ, ਹਨਾ, ਬਹਿ ਕੇ ਮੂਲ ਮੰਤਰ ਸਾਹਿਬ ਵੀ ਕਰ ਲੈਂਦੀ ਹਾਂ। ਤੇ ਆਥਣ ਵੇਲੇ ਰਹਿਰਾਸ ਸਾਹਿਬ ਮੈਂ ਹਰ ਰੋਜ਼ ਨਹੀਂ ਕਰਦੀ, ਮੈਂ ਤੁਹਾਨੂੰ ਕਹਿ ਦਵਾਂ ਮੈਂ ਹਰ ਰੋਜ਼ ਕਰਦੀ ਹਾਂ। ਕਈ ਵਾਰੀ ਬਹੁਤ ਮਨ ਵਿੱਚ ਵੈਰਾਗ ਉੱਠਦਾ ਹੈ ਤਾਂ ਵੀ ਰਹਿਰਾਸ ਸਾਹਿਬ ਵੀ ਕਰਨੀ ਆ, ਤਾਂ ਉਦੋਂ ਮੈਂ ਰਹਿਰਾਸ ਸਾਹਿਬ ਵੀ ਕਰਦੀ ਹਾਂ, ਕਿਉਂਕਿ ਆਥਣ ਵੇਲੇ ਹਨਾ ਥੋੜ੍ਹੇ ਜਿਹੇ ਕੰਮ ਧੰਦੇ ਜ਼ਿਆਦਾ ਹੋ ਜਾਂਦੇ ਨੇ, ਕਿਉਂਕਿ ਫਿਰ ਇਹ ਵੀ ਸਕੂਲੋਂ ਆਉਂਦੇ ਆ ਹਨਾ, ਤਾਂ ਇਹਨਾਂ ਦੀਆਂ ਵਰਦੀਆਂ ਵਗੈਰਾ ਵੀ ਧੋਣੀਆਂ ਹੁੰਦੀਆਂ, ਰੋਟੀ ਪਾਣੀ ਵੀ ਬਣਾਉਣਾ ਹੁੰਦਾ। ਬਾਕੀ ਸਰਦੀਆਂ ਦੇ ਵਿੱਚ ਤਾਂ ਚਲੋ ਆਪਾਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਹਾਂ, ਧੁੱਪ ਦਾ ਵੀ ਆਪਾਂ ਨੂੰ ਇੰਨਾ ਕੋਈ ਉਹ ਨਹੀਂ ਹੁੰਦਾ। ਗਰਮੀਆਂ ਦੇ ਵਿੱਚ ਥੋੜ੍ਹਾ ਔਖਾ ਹੋ ਜਾਂਦਾ ਤੇ ਸ਼ਾਮ, ਔਰ ਤੁਹਾਨੂੰ ਪਤਾ ਵੀ ਆਪਣੇ ਵਿਹੜੇ ਦੇ ਵਿੱਚ ਧੁੱਪ ਜ਼ਿਆਦਾ ਆਉਂਦੀ ਹੈ ਹਨਾ, ਤੇ ਆਪਣੇ ਵਿਹੜੇ ਦੇ ਵਿੱਚ ਮੈਨੂੰ ਲੱਗਦਾ 5 ਵਜੇ ਤੱਕ ਧੁੱਪ ਰਹਿੰਦੀ ਹੈ ਤੇ ਗਰਮੀਆਂ ਦੇ ਵਿੱਚ ਤਾਂ ਫੁੱਲ ਰਹਿੰਦੀ ਹੈ ਹਨਾ, ਤਾਂ ਉਦੋਂ ਫਿਰ ਐ ਥੋੜ੍ਹਾ ਜਿਹਾ ਹੁੰਦਾ ਪਰਛਾਵਾਂ ਢਲ ਜੇ ਫਿਰ ਕੰਮ ਸ਼ੁਰੂ ਕਰੀਏ। ਸੋ ਇਸ ਕਰਕੇ ਉਦੋਂ ਮੇਰਾ ਰਹਿਰਾਸ ਸਾਹਿਬ ਰਹਿ ਜਾਂਦਾ। ਤੇ ਸਰਦੀਆਂ ਦੇ ਵਿੱਚ ਤਾਂ ਇਹ ਹੁੰਦਾ ਵੀ ਚਲੋ ਆਪਾਂ ਦਿਨੇ ਵੀ ਧੁੱਪੇ ਵੀ ਕੰਮ ਕਰਦੇ ਰਹਿੰਦੇ ਹਾਂ। ਸੋ ਇਹ ਸੀ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਲੇਕਿਨ ਜਿਸ ਦਿਨ ਦਾ ਪਰਮਾਤਮਾ ਦੀ ਮਿਹਰ ਹੋਈ, ਮੈਂ ਇਹ ਪਾਠ ਸ਼ੁਰੂ ਕੀਤੇ ਨੇ, ਤਾਂ ਪਹਿਲਾਂ ਘਰ ਵਿੱਚ ਜਿਹੜੀਆਂ ਚੀਜ਼ਾਂ ਨਹੀਂ ਸੀ ਹਨਾ, ਮੋਟਰਸਾਈਕਲ ਵੀ ਨਹੀਂ ਸੀ ਘਰ ਦੇ ਵਿੱਚ, ਤੇ ਘਰ ਵਿੱਚ ਏਸੀ ਤਾਂ ਬਹੁਤ ਦੂਰ ਦੀ ਗੱਲ ਹੈ ਹਨਾ, ਤੇ ਬਾਕੀ ਹੋਰ ਇੱਕ ਦੋ ਬਿਮਾਰੀਆਂ ਸੀ ਮੈਨੂੰ, ਜਿਵੇਂ ਟੈਨਸ਼ਨ ਦੀ, ਡਿਪਰੈਸ਼ਨ ਦੀ, ਹਾਰਟ ਬੀਟ ਦਾ ਵਧਣਾ, ਮਾਈਗ੍ਰੇਨ ਦੀ ਮੈਨੂੰ ਪ੍ਰੋਬਲਮ ਸੀ, ਜਿਹੜੀ ਪਰਮਾਤਮਾ ਨੇ ਮਿਹਰ ਕੀਤੀ ਮੇਰੀ ਬਿਨਾਂ ਦਵਾਈ ਤੋਂ ਇਹ ਬਿਮਾਰੀਆਂ ਤੋਂ ਮੈਨੂੰ ਵਾਹਿਗੁਰੂ ਨੇ ਛੁਟਕਾਰਾ ਦਵਾਇਆ ਹਨਾ। ਤੇ ਸੋ ਪਰਮਾਤਮਾ ਦੀ ਕਿਰਪਾ ਹਮੇਸ਼ਾ ਵਧੀ ਹੈ। ਸੋ ਤੁਸੀਂ ਵੀ ਪਾਠ ਜਿਹੜਾ ਪੂਰਾ ਭਰੋਸਾ ਰੱਖ ਕੇ ਕਰਿਆ ਕਰੋ, ਪਰਮਾਤਮਾ ਜ਼ਰੂਰ ਮਿਹਰ ਕਰਦਾ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।